ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਸਾਡੇ ਬੱਚੇ ਕਾਮਯਾਬ ਹੋ ਜਾਣ, ਤਾਂ ਮਾਂ-ਬਾਪ ਜੇਕਰ ਇਹ ਇੱਕ ਉਪਾਅ ਕਰ ਲੈਂਦੇ ਹਨ ਤਾਂ ਬੱਚਿਆਂ ਨੂੰ ਫਿਰ ਸਫਲ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਤੁਹਾਡੇ ਬੱਚੇ ਕਾਮਯਾਬੀਆਂ ਦੀਆਂ ਬੁਲੰਦੀਆਂ ਨੂੰ ਜਲਦੀ ਹੀ ਛੂਹ ਲੈਣ ਤੇ ਉਹਨਾਂ ਨੂੰ ਕੋਈ ਵੀ ਨਾ ਰੋਕ ਸਕੇ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ ਕਿ ਆਪਾਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਜਾਂ ਕਹਿ ਲਓ ਕਿ ਪਰਵਰਿਸ਼ ਕਿੰਜ ਕਰਨੀ ਹੈ ਕਿ ਉਹ ਵੱਡੇ ਹੋ ਕੇ ਹਰ ਥਾਂ ਤੇ ਸਫਲ ਹੋ ਜਾਣ, ਉਹਨਾਂ ਨੂੰ ਕਿਸੇ ਦੇ ਅੱਗੇ ਹੱਥ ਨਾ ਫੈਲਾਉਣਾ ਪੈ ਜਾਵੇ, ਕਦੇ ਵੀ ਕਿਸੇ ਦੇ ਮੁਹਤਾਜ ਨਾ ਹੋਣਾ ਪੈ ਜਾਵੇ, ਹਰ ਕੰਮ ਦੇ ਵਿੱਚ ਸਮਰੱਥ ਹੋਣ, ਹਮੇਸ਼ਾ ਖੁਸ਼ ਰਹਿਣ, ਚੜ੍ਹਦੀ ਕਲਾ ਦੇ ਵਿੱਚ ਰਹਿਣ। ਤਾਂ ਇਸ ਦੇ ਲਈ ਸਾਨੂੰ ਕੀ ਕਰਨਾ ਪਵੇਗਾ, ਇਸ ਵਿਸ਼ੇ ਦੇ ਉੱਤੇ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਨੀ ਹੈ ਜੀ। ਇਸ ਲਈ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਜੇਕਰ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ, ਬੱਚਿਆਂ ਨੂੰ ਸਫਲ ਬਣਾਉਣ ਦੇ ਲਈ, ਕਾਮਯਾਬ ਬਣਾਉਣ ਦੇ ਲਈ ਜੇਕਰ ਤੁਹਾਡੇ ਕੋਲ ਕੋਈ ਸੁਝਾਅ ਹੈ, ਕੋਈ ਨੁਕਤਾ ਹੈ, ਤਾਂ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰ ਸਕਦੇ ਹੋ ਜੀ। ਕਿ ਹਰ ਮਾਂ-ਬਾਪ ਚਾਹੁੰਦੇ ਹਨ ਕਿ ਸਾਡਾ ਬੱਚਾ ਹਰ ਫੀਲਡ ਦੇ ਵਿੱਚ ਅੱਗੇ ਹੋਵੇ, ਸਾਡਾ ਬੱਚਾ ਕਾਮਯਾਬ ਹੋਵੇ, ਖੁਸ਼ ਹੋਵੇ, ਜਿੱਥੇ ਵੀ ਜਾਵੇ ਮੇਰਾ ਬੱਚਾ ਬਸ ਤਰੱਕੀ ਹੀ ਕਰੇ, ਬੱਚੇ ਨੂੰ ਮਾਨ ਸਨਮਾਨ ਮਿਲ ਜਾਵੇ। ਤਾਂ ਇਹ ਸਭ ਕੁਝ ਹਾਸਿਲ ਕਰਨ ਦੇ ਲਈ ਕੁਝ ਗੱਲਾਂ ਵੱਲ ਸਾਨੂੰ ਧਿਆਨ ਦੇਣਾ ਪਵੇਗਾ, ਜਿਨ੍ਹਾਂ ਦੇ ਵਿੱਚੋਂ ਕੁਝ ਕੁ ਗੱਲਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਵਾਲੇ ਹਾਂ ਜੀ। ਜਿਸ ਦੇ ਵਿੱਚ ਸਭ ਤੋਂ ਪਹਿਲੀ ਗੱਲ ਹੈ ਕਿ ਜੇਕਰ ਮਾਂ-ਬਾਪ ਚਾਹੁੰਦੇ ਹਨ ਕਿ ਸਾਡਾ ਬੱਚਾ ਖੁਸ਼ ਰਹੇ, ਕਾਮਯਾਬ ਹੋਵੇ, ਤਾਂ ਮਾਂ-ਬਾਪ ਪਹਿਲਾਂ ਆਪਣੇ ਬੱਚੇ ਨੂੰ ਖੁਸ਼ ਰੱਖਣ। ਕੀ ਗੱਲ, ਸਾਡੇ ਵਿੱਚ ਬਹੁਤੇ ਮਾਂ-ਬਾਪ ਕੀ ਕਰਦੇ ਹਨ ਕਿ ਆਪਾਂ ਹਰ ਵੇਲੇ ਸਟ੍ਰੈਸ ਦੇ ਵਿੱਚ ਰਹਿੰਦੇ ਹਾਂ, ਕਿਸੇ ਨਾ ਕਿਸੇ ਪਰੇਸ਼ਾਨੀ ਵਿੱਚ, ਹਰ ਕੋਈ ਕਿਸੇ ਨਾ ਕਿਸੇ ਚਿੰਤਾ ਵਿੱਚ ਘਿਰਿਆ ਹੀ ਰਹਿੰਦਾ ਹੈ, ਤੇ ਕਿਤੇ ਨਾ ਕਿਤੇ ਉਹ ਸਾਡਾ ਸਟ੍ਰੈਸ, ਸਾਡੀ ਚਿੰਤਾ ਜਾਂ ਸਾਡੀ ਪਰੇਸ਼ਾਨੀ ਉਹ ਸਾਡੇ ਬੱਚਿਆਂ ਤੇ ਅਸਰ ਕਰ ਜਾਂਦੀ ਹੈ। ਕਿਉਂਕਿ ਆਮ ਵੇਖਿਆ ਜਾਂਦਾ ਹੈ ਕਿ ਮਾਂ-ਬਾਪ ਗੁੱਸਾ ਘਰਦਿਆਂ ਦਾ, ਬਾਹਰ ਦਾ ਹੁੰਦਾ ਹੈ, ਪਰ ਕੱਢ ਆਪਣੇ ਬੱਚਿਆਂ ਤੇ ਦਿੰਦੇ ਹਨ। ਜਿਸ ਤਰ੍ਹਾਂ ਪਤਨੀਆਂ ਅਕਸਰ ਹੀ ਪਤੀ ਨਾਲ ਲੜੀਆਂ ਹੋਣ, ਚਾਹੇ ਸੱਸ ਦੇ ਨਾਲ ਲੜੀਆਂ ਹੋਣ, ਪਰ ਗੁੱਸਾ ਹਮੇਸ਼ਾ ਬੱਚਿਆਂ ਤੇ ਹੀ ਨਿਕਲਦਾ ਹੈ। ਇਸ ਕਰਕੇ ਪਹਿਲਾਂ ਆਪਾਂ ਖੁਦ ਨੂੰ ਸੁਧਾਰਨਾ ਹੈ, ਆਪਣੇ ਆਪ ਨੂੰ ਸੁਧਾਰਨਾ ਹੈ, ਤਾਂ ਸਾਡਾ ਸਟ੍ਰੈਸ ਸਾਡੇ ਬੱਚੇ ਉੱਤੇ ਪ੍ਰਭਾਵ ਨਾ ਹੀ ਪਾਵੇ ਤਾਂ ਚੰਗਾ ਹੈ।
ਆਪਣਾ ਸਟ੍ਰੈਸ ਆਪਾਂ ਬੱਚੇ ਤੇ ਨਹੀਂ ਪਾਉਣਾ। ਕਦੇ ਵੀ ਦੇਖ ਲਿਓ, ਜੋ ਪਤੀ ਪਤਨੀ ਆਪਸ ਵਿੱਚ ਲੜਦੇ ਰਹਿੰਦੇ ਹਨ, ਜਿਸ ਘਰ ਦੇ ਵਿੱਚ ਕਲੇ ਕਲੇਸ਼ ਹੁੰਦਾ ਹੈ, ਉਹਨਾਂ ਦੇ ਬੱਚੇ ਹਮੇਸ਼ਾ ਸਹਿਮੇ ਰਹਿੰਦੇ ਹਨ। ਬੱਚਿਆਂ ਤੇ ਮਾੜਾ ਪ੍ਰਭਾਵ ਪੈਂਦਾ ਹੈ। ਤੇ ਜੇਕਰ ਆਪਾਂ ਆਪਣੇ ਬੱਚਿਆਂ ਨੂੰ ਕਾਮਯਾਬ ਵੇਖਣਾ ਚਾਹੁੰਦੇ ਹਾਂ, ਉਹਨਾਂ ਨੂੰ ਮਜ਼ਬੂਤ ਬਣਾਉਣਾ ਚਾਹੁੰਦੇ ਹਾਂ, ਸਟ੍ਰੈਸ ਤੋਂ ਦੂਰ ਰੱਖਣਾ ਚਾਹੁੰਦੇ ਹਾਂ, ਫਿਰ ਸਭ ਤੋਂ ਪਹਿਲਾਂ ਸਾਨੂੰ ਆਪਣੀਆਂ ਕਮੀਆਂ ਸੁਧਾਰਨੀਆਂ ਪੈਣਗੀਆਂ, ਕਿਉਂਕਿ ਕਈ ਗੁਣ ਔਗਣ ਸਾਡੇ ਬੱਚੇ ਸਾਡੇ ਕੋਲੋਂ ਹੀ ਸਿੱਖਦੇ ਹਨ। ਇਸ ਲਈ ਹਰ ਗੱਲ ਦੇ ਉੱਤੇ ਗੁੱਸਾ ਕਰਨਾ, ਹਰ ਗੱਲ ਤੇ ਚਿੰਤਾ ਕਰਨੀ, ਇਹ ਚੀਜ਼ਾਂ ਕਿਤੇ ਨਾ ਕਿਤੇ ਸਾਡੇ ਬੱਚੇ ਨੂੰ ਅਸੀਂ ਖੁਦ ਹੀ ਸਿਖਾ ਦਿੰਦੇ ਹਾਂ। ਜਦੋਂ ਆਪਾਂ ਗੱਲ ਕਰਦੇ ਹਾਂ, ਚਿੰਤਾ ਕਰਦੇ ਹਾਂ, ਹਰੇਕ ਕੰਮ ਦਾ ਸਟ੍ਰੈਸ ਲੈਂਦੇ ਹਾਂ, ਤੇ ਸਾਡੇ ਬੱਚੇ ਫਿਰ ਇਹੀ ਸਿੱਖਦੇ ਹਨ। ਉਹਨਾਂ ਨੂੰ ਲੱਗਦਾ ਹੈ ਕਿ ਕੋਈ ਵੀ ਕੰਮ ਤੋਂ ਪਹਿਲਾਂ ਚਿੰਤਾ ਕਰਨੀ ਬਹੁਤ ਜ਼ਰੂਰੀ ਹੈ, ਇਸ ਤੋਂ ਬਿਨਾਂ ਕੋਈ ਵੀ ਕੰਮ ਦਾ ਹੱਲ ਨਹੀਂ ਹੁੰਦਾ। ਤਾਂ ਇਹ ਜਾਣੇ ਅਣਜਾਣੇ ਦੇ ਵਿੱਚ ਇਹ ਵਾਲਾ ਔਗਣ ਅਸੀਂ ਆਪਣੇ ਬੱਚਿਆਂ ਨੂੰ ਦੇ ਬੈਠਦੇ ਹਾਂ। ਪਹਿਲਾ ਕੰਮ ਤਾਂ ਇਹ ਕਰਨਾ ਹੈ, ਆਪਾਂ ਆਪਣੇ ਕੰਮ ਵੱਲ ਧਿਆਨ ਦੇਣਾ ਹੈ, ਆਪਣੀਆਂ ਕਮੀਆਂ ਨੂੰ ਸੁਧਾਰਨਾ ਹੈ। ਉਸ ਤੋਂ ਬਾਅਦ ਦੂਸਰੀ ਗੱਲ ਕਿ ਆਪਣੇ ਬੱਚੇ ਨੂੰ ਸਮਾਂ ਜ਼ਰੂਰ ਦੇਣਾ ਹੈ। ਤੇ ਸਮਾਂ ਇਹ ਨਹੀਂ ਹੈ ਕਿ ਆਪਾਂ ਕਹੀਏ ਕਿ ਅਸੀਂ ਆਪਣੇ ਬੱਚੇ ਦਾ ਖਾਣ ਪੀਣ ਦਾ ਪੂਰਾ ਧਿਆਨ ਰੱਖਦੇ ਹਾਂ, ਕੱਪੜੇ ਦੇ ਦਿੱਤੇ ਹਨ, ਬਾਕੀ ਉਹਦੀਆਂ ਸੁੱਖ ਸਹੂਲਤਾਂ ਲਿਆ ਕੇ ਦਿੱਤੀਆਂ ਹਨ। ਇਹਨਾਂ ਨੂੰ ਆਪਾਂ ਸਮਾਂ ਕਹਿ ਦਿੰਦੇ ਹਾਂ। ਸਮਾਂ ਦੇਣ ਤੋਂ ਭਾਵ ਇਹ ਹੈ ਕਿ ਆਪਣੇ ਬੱਚੇ ਦੇ ਕੋਲ ਬੈਠੋ, ਆਪਣੇ ਬੱਚੇ ਦੀਆਂ ਗੱਲਾਂ ਸੁਣੋ। ਬੱਚਾ ਜਦੋਂ ਛੋਟਾ ਹੁੰਦਾ ਹੈ ਤਾਂ ਉਦੋਂ ਤੋਂ ਹੀ ਆਦਤ ਪਾਓ, ਉਹਦੀਆਂ ਜੋ ਵੀ ਨਿੱਕੀਆਂ ਮੋਟੀਆਂ ਗੱਲਾਂ ਹਨ ਉਹਨਾਂ ਨੂੰ ਸੁਣਨ ਦੀ ਆਦਤ ਪਾਓ। ਕਈ ਮਾਂ-ਬਾਪ ਕੀ ਕਰਦੇ ਹਨ ਕਿ ਬੱਚੇ ਨੂੰ ਬੋਲਣ ਤੋਂ ਰੋਕ ਦਿੰਦੇ ਹਨ ਤੇ ਕਹਿ ਦਿੰਦੇ ਹਨ ਕਿ ਰੌਲਾ ਨਾ ਪਾ, ਚੁੱਪ ਕਰ ਜਾ, ਕਿਉਂਕਿ ਬੱਚਾ ਇਹ ਬੱਚਿਆਂ ਵਾਲੀਆਂ ਗੱਲਾਂ ਤਾਂ ਜ਼ਰੂਰ ਕਰੇਗਾ, ਪਰ ਮਾਂ-ਬਾਪ ਜੇਕਰ ਸ਼ੁਰੂ ਤੋਂ ਹੀ ਆਪਣੇ ਬੱਚਿਆਂ ਦੇ ਨਾਲ ਗੱਲਾਂ ਕਰਨਗੇ, ਪਰ ਮਾਂ-ਬਾਪ ਜੇਕਰ ਸ਼ੁਰੂ ਤੋਂ ਹੀ ਉਹਨਾਂ ਦੀ ਗੱਲ ਸੁਣਨਗੇ, ਤਾਂ ਜੋ ਵੀ ਬੱਚਿਆਂ ਦੀਆਂ ਗੱਲਾਂ ਹੋਣਗੀਆਂ ਉਹ ਆਪਣੇ ਮਾਪਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਨਗੇ। ਨਿੱਕੀਆਂ ਤੋਂ ਨਿੱਕੀਆਂ ਗੱਲਾਂ ਆਪਣੇ ਦੋਸਤਾਂ ਦੀਆਂ ਵੀ ਸਾਰੀਆਂ ਹੀ ਤੁਹਾਨੂੰ ਸੁਣਾਉਣਗੇ। ਇਸ ਲਈ ਤੁਹਾਨੂੰ ਵੀ ਸੁਣਨ ਦੀ ਆਦਤ ਪਾਉਣੀ ਚਾਹੀਦੀ ਹੈ। ਜਦੋਂ ਆਪਾਂ ਸੁਣਨ ਦੀ ਆਦਤ ਪਾਵਾਂਗੇ ਤਾਂ ਸਾਡੇ ਬੱਚੇ ਨੂੰ ਸਾਡੇ ਨਾਲ ਗੱਲ ਕਰਨ, ਸ਼ੇਅਰ ਕਰਨ ਦੀ ਆਦਤ ਪੈ ਜਾਵੇਗੀ। ਪਰ ਜਦੋਂ ਅਸੀਂ ਦਬਕਾ ਮਾਰ ਕੇ ਚੁੱਪ ਕਰਾ ਦਿੰਦੇ ਹਾਂ, ਫਿਰ ਬੱਚਾ ਵੀ ਹੌਲੀ-ਹੌਲੀ ਆਪਣੀ ਗੱਲ ਸਾਡੇ ਨਾਲ ਸ਼ੇਅਰ ਕਰਨਾ ਬੰਦ ਕਰ ਦਿੰਦਾ ਹੈ। ਉਹ ਡਰਦਾ ਹੈ, ਝਿਜਕਦਾ ਹੈ। ਪਰ ਜੇਕਰ ਆਪਾਂ ਬਚਪਨ ਤੋਂ ਹੀ ਉਹਦੀਆਂ ਨਿੱਕੀਆਂ-ਨਿੱਕੀਆਂ ਗੱਲਾਂ ਸੁਣਨੀਆਂ ਸ਼ੁਰੂ ਕਰ ਦੇਵਾਂਗੇ ਤਾਂ ਵੱਡੇ ਹੋ ਕੇ ਵੀ ਉਹਦੀ ਆਦਤ ਪੱਕ ਜਾਵੇਗੀ ਕਿ ਇਹ ਮੈਂ ਆਪਣਾ ਸਾਰਾ ਹੀ ਖੁਦ ਦਾ ਤਜਰਬਾ ਤੁਹਾਨੂੰ ਦੱਸ ਰਹੀ ਹਾਂ ਜੀ।
ਇਸ ਲਈ ਆਪਣੇ ਬੱਚੇ ਨੂੰ ਜੇਕਰ ਤੁਸੀਂ ਕਾਮਯਾਬ ਬਣਾਉਣਾ ਹੈ ਤਾਂ ਬੱਚੇ ਦੀਆਂ ਗੱਲਾਂ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸੁਣਿਆ ਕਰੋ। ਜਦੋਂ ਵੀ ਉਹ ਸਕੂਲ ਜਾਣਾ ਸ਼ੁਰੂ ਕਰਦਾ ਹੈ, ਉਹ ਜੋ ਵੀ ਨਿੱਕੀਆਂ-ਮੋਟੀਆਂ ਗੱਲਾਂ ਸਕੂਲ ਜਾਂਦੇ ਆਉਂਦੇ ਸਮੇਂ ਤੁਹਾਡੇ ਨਾਲ ਸ਼ੇਅਰ ਕਰਦਾ ਹੈ ਤਾਂ ਉਹਨਾਂ ਗੱਲਾਂ ਨੂੰ ਧਿਆਨ ਨਾਲ ਸੁਣੋ। ਸਕੂਲ ਦੀਆਂ ਬੀਤੀਆਂ ਗੱਲਾਂ ਦੱਸਦਾ ਹੈ ਤੁਹਾਨੂੰ, ਉਹ ਸਾਰੀਆਂ ਹੀ ਚੰਗੀਆਂ ਗੱਲਾਂ ਬਾਰੇ ਤੁਹਾਨੂੰ ਪਤਾ ਲੱਗ ਸਕਦਾ ਹੈ ਤੇ ਗਲਤੀ ਬਾਰੇ ਵੀ ਪਤਾ ਲੱਗ ਸਕਦਾ ਹੈ ਕਿ ਸਾਡਾ ਬੱਚਾ ਕਿਸ ਗੱਲ ਵਿੱਚ ਕਮਜ਼ੋਰ ਹੈ, ਕਿੱਥੇ ਸਾਡਾ ਬੱਚਾ ਸਹੀ ਹੈ ਤੇ ਕਿੱਥੇ ਸਾਡੇ ਬੱਚੇ ਦਾ ਫਰੈਂਡ ਸਰਕਲ ਕਿੱਦਾਂ ਦਾ ਹੈ। ਇਸ ਬਾਰੇ ਵੀ ਤੁਹਾਨੂੰ ਘਰ ਬੈਠਿਆਂ ਹੀ ਪਤਾ ਲੱਗ ਜਾਵੇਗਾ। ਸਾਨੂੰ ਸਾਡੇ ਬੱਚੇ ਦੀ ਸੋਚ ਦਾ ਪਤਾ ਲੱਗਦਾ ਹੈ, ਇਹਦੀ ਸੋਚ ਕਿਸ ਪਾਸੇ ਨੂੰ ਜਾ ਰਹੀ ਹੈ, ਫਿਰ ਕੀ ਹੁਣ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਹੈ, ਕਿਹਨਾਂ ਦੋਸਤਾਂ ਦੇ ਨਾਲ ਰਹਿੰਦਾ ਹੈ। ਇਸ ਲਈ ਸੁਣਨ ਦੀ ਆਦਤ ਪਾਓ। ਤੀਸਰਾ, ਆਪਣੇ ਬੱਚੇ ਨੂੰ ਆਪਣੀ ਫੈਮਿਲੀ ਹਿਸਟਰੀ ਬਾਰੇ ਦੱਸੋ, ਜਿਸ ਤਰ੍ਹਾਂ ਦਾਦੇ ਪੜਦਾਦੇ ਬਾਰੇ ਦੱਸੋ, ਉਹਨਾਂ ਦੇ ਕੰਮਕਾਰ ਬਾਰੇ ਦੱਸੋ। ਇੱਦਾਂ ਜਦੋਂ ਆਪਾਂ ਆਪਣੀ ਫੈਮਿਲੀ ਹਿਸਟਰੀ ਦੱਸਾਂਗੇ, ਬਾਕੀ ਰਿਸ਼ਤਿਆਂ ਦੇ ਬਾਰੇ ਦੱਸਾਂਗੇ, ਤਾਂ ਇਸ ਤਰ੍ਹਾਂ ਸਾਨੂੰ ਆਪਣੇ ਵੀ ਰਿਸ਼ਤਿਆਂ ਬਾਰੇ ਪਤਾ ਲੱਗ ਜਾਵੇਗਾ। ਰਿਸ਼ਤਿਆਂ ਦੇ ਪ੍ਰਤੀ ਉਹਦਾ ਪਿਆਰ ਅਤੇ ਸਤਿਕਾਰ ਹਮੇਸ਼ਾ ਵਧੇਗਾ। ਰਿਸ਼ਤਿਆਂ ਦੇ ਨਾਲ ਜੇਕਰ ਤੁਹਾਡੀ ਅਟੈਚਮੈਂਟ ਬਣੇਗੀ ਤੇ ਸਾਰੇ ਰਿਸ਼ਤਿਆਂ ਬਾਰੇ ਵੀ ਸਮੇਂ-ਸਮੇਂ ਤੇ ਜਾਣੂ ਤੁਹਾਡਾ ਬੱਚਾ ਹੋ ਜਾਵੇਗਾ। ਛੋਟੀਆਂ-ਛੋਟੀਆਂ ਗੱਲਾਂ ਹਮੇਸ਼ਾ ਹੀ ਆਪਣੇ ਬੱਚੇ ਨਾਲ ਕਰਦੇ ਰਹਿਣਾ ਚਾਹੀਦਾ ਹੈ। ਤੇ ਜਦੋਂ ਬੱਚਾ ਪੜ੍ਹ ਰਿਹਾ ਹੈ, ਮਾਂ-ਬਾਪ ਦੀ ਵੀ ਜ਼ਿੰਮੇਵਾਰੀ ਇਹ ਹੁੰਦੀ ਹੈ ਕਿ ਉਸਨੂੰ ਦਬਕਾ ਮਾਰ ਕੇ ਪੜ੍ਹਨ ਨਹੀਂ ਬਿਠਾਉਣਾ। ਜਦੋਂ ਪੜ੍ਹਦਾ ਹੈ, ਉਸਦਾ ਪੜ੍ਹਨ ਵੱਲ ਧਿਆਨ ਦੇਣਾ ਚਾਹੀਦਾ ਹੈ। ਸਾਡੀ ਜ਼ਿੰਮੇਵਾਰੀ ਹੈ ਕਿ ਜਿਸ ਤਰ੍ਹਾਂ ਵੀ ਬੱਚਾ ਪੜ੍ਹੇ, ਉਸਦਾ ਇੰਟਰਸਟ ਬਣਾਉਣ ਦੀ ਕੋਸ਼ਿਸ਼ ਕਰਨੀ ਹੈ। ਉਹਦੀ ਦਿਲਚਸਪੀ ਵਧਾਉਣ ਦੇ ਲਈ ਘਰ ਵਿੱਚ ਛੋਟੇ-ਮੋਟੇ ਹਿਸਾਬ ਉਸ ਤੋਂ ਕਰਵਾਉਂਦੇ ਰਹਿਣਾ ਚਾਹੀਦਾ ਹੈ, ਜਿਸ ਕਾਰਨ ਉਸਦਾ ਮੈਥ ਵਿੱਚ ਇੰਟਰਸਟ ਹੋਰ ਵੱਧ ਜਾਵੇਗਾ। ਭਾਵੇਂ ਕਿ ਜਿਸ ਕੰਮ ਦੇ ਵਿੱਚ ਸਾਡੇ ਬੱਚੇ ਦੀ ਦਿਲਚਸਪੀ ਨਹੀਂ ਹੈ, ਉਹਦਾ ਧਿਆਨ ਰੱਖੋ ਕਿ ਆਪਾਂ ਉਮੀਦ ਰੱਖਣੀ ਹੈ ਪਰ ਪ੍ਰੈਸ਼ਰ ਨਹੀਂ ਪਾਉਣਾ। ਬੱਚੇ ਦੀ ਦਿਲ ਦੀ ਹਮੇਸ਼ਾ ਗੱਲ ਸਾਨੂੰ ਸੁਣ ਲੈਣੀ ਚਾਹੀਦੀ ਹੈ। ਸਾਨੂੰ ਹਮੇਸ਼ਾ ਆਪਣੀ ਗੱਲ ਮਨਵਾਉਣ ਦੇ ਲਈ ਜ਼ਬਰਦਸਤੀ ਦਬਾਅ ਨਹੀਂ ਪਾਉਣਾ ਚਾਹੀਦਾ ਕਿ ਬੱਚੇ ਤੂੰ ਇਸ ਫੀਲਡ ਨੂੰ ਹੀ ਚੁਣ। ਹਮੇਸ਼ਾ ਹੀ ਬੱਚੇ ਦੇ ਇੰਟਰਸਟ ਨੂੰ ਵੇਖਣਾ ਚਾਹੀਦਾ ਹੈ। ਜੇਕਰ ਬੱਚੇ ਨੂੰ ਜ਼ਿੰਮੇਵਾਰ ਬਣਾਉਣਾ ਚਾਹੁੰਦੇ ਹੋ ਤਾਂ ਨਿੱਕੀਆਂ-ਨਿੱਕੀਆਂ ਜ਼ਿੰਮੇਵਾਰੀਆਂ ਆਪਣੇ ਬੱਚੇ ਨੂੰ ਤੁਹਾਨੂੰ ਦੇਣੀਆਂ ਪੈਣਗੀਆਂ। ਇਸ ਲਈ ਘਰ ਦੇ ਨਿੱਕੇ-ਮੋਟੇ ਕੰਮ ਬੱਚਿਆਂ ਤੋਂ ਕਰਵਾਉਂਦੇ ਹੀ ਰਹੋ। ਉਸ ਦੀ ਘਰ ਵਿੱਚ ਡਿਊਟੀ ਲਗਾ ਦਿਓ ਕਿ ਤੂੰ ਇਹ ਕੰਮ ਕਰਨਾ ਹੈ ਤੇ ਬਸ ਤੂੰ ਹੀ ਕਰਨਾ ਹੈ। ਜਦੋਂ ਛੋਟੇ ਹੁੰਦੇ ਤੋਂ ਹੀ ਆਪਾਂ ਆਪਣੇ ਬੱਚੇ ਨੂੰ ਕੰਮ ਕਰਨ ਦੀ ਆਦਤ ਪਾਵਾਂਗੇ ਤਾਂ ਵੱਡਾ ਹੋ ਕੇ ਉਸਨੂੰ ਸੌਖਾ ਹੋਵੇਗਾ, ਔਖਾ ਬਿਲਕੁਲ ਵੀ ਮਹਿਸੂਸ ਨਹੀਂ ਹੋਵੇਗਾ। ਆਪਾਂ ਪਹਿਲਾਂ ਆਪਣੇ ਬੱਚੇ ਨੂੰ ਬੜੇ ਹੀ ਲਾਡ ਪਿਆਰ ਦੇ ਨਾਲ ਰੱਖ ਲੈਂਦੇ ਹਾਂ, ਫਿਰ ਇੱਕਦਮ ਜਦੋਂ ਜ਼ਿੰਮੇਵਾਰੀਆਂ ਦਾ ਬੋਝ ਬੱਚੇ ਤੇ ਅਚਾਨਕ ਆਣ ਪੈਂਦਾ ਹੈ ਤਾਂ ਕਿਤੇ ਨਾ ਕਿਤੇ ਫਿਰ ਸਾਡਾ ਬੱਚਾ ਸਟ੍ਰੈਸ ਵਿੱਚ ਚਲਿਆ ਜਾਂਦਾ ਹੈ।
ਜਾਂ ਫਿਰ ਉਸਨੂੰ ਜ਼ਿੰਮੇਵਾਰੀਆਂ ਦੀ ਹੀ ਸਮਝ ਨਹੀਂ ਆਉਂਦੀ। ਸਭ ਤੋਂ ਜ਼ਰੂਰੀ ਗੱਲ, ਸਭ ਕੰਮ ਕਰਨ ਦੇ ਨਾਲ ਆਪਣੇ ਬੱਚੇ ਨੂੰ ਗੁਰੂ ਘਰ ਲੈ ਕੇ ਵੀ ਜ਼ਰੂਰ ਜਾਣਾ ਹੈ, ਗੁਰਬਾਣੀ ਦੇ ਨਾਲ ਜੋੜਨਾ ਹੈ, ਆਪਣੇ ਗੁਰੂਆਂ ਦੀ ਹਿਸਟਰੀ ਬਾਰੇ ਦੱਸਣਾ ਹੈ। ਜੇ ਬੱਚਾ ਤੁਹਾਡਾ ਬਚਪਨ ਤੋਂ ਹੀ ਗੁਰੂ ਚਰਨਾਂ ਦੇ ਨਾਲ ਜੁੜ ਗਿਆ, ਗੁਰਬਾਣੀ ਦੇ ਨਾਲ ਜੁੜ ਗਿਆ, ਉਹ ਵੱਡਾ ਹੋ ਕੇ ਕਦੇ ਵੀ ਕਿਸੇ ਮੁਸ਼ਕਲ ਨੂੰ ਦੇਖ ਕੇ ਨਹੀਂ ਘਬਰਾਵੇਗਾ। ਸਾਡੇ ਵਰਗਾ ਉਹ ਰੋਗੀ ਨਹੀਂ ਬਣੇਗਾ। ਹਰ ਮੁਸ਼ਕਿਲ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹੈਂਡਲ ਕਰ ਸਕਦਾ ਹੈ। ਬਚਪਨ ਤੋਂ ਹੀ ਬੱਚੇ ਨੂੰ ਗੁਰੂ ਨਾਲ ਤੇ ਗੁਰਬਾਣੀ ਦੇ ਨਾਲ ਹਮੇਸ਼ਾ ਜੋੜਦੇ ਰਹੋ। ਗੁਰੂਆਂ ਦੀਆਂ ਜੀਵਨ ਸਾਖੀਆਂ, ਇਤਿਹਾਸ ਬਾਰੇ ਜਾਣੂ ਕਰਵਾਉਂਦੇ ਰਹੋ। ਘਰ ਵਿੱਚ ਉਸਨੂੰ ਪੜ੍ਹਾਈ ਦੀ ਮਹੱਤਤਾ ਬਾਰੇ ਸਮਝਾਉਂਦੇ ਰਹੋ ਕਿ ਬੱਚੇ, ਜੇਕਰ ਤੂੰ ਪੜ੍ਹੇਗਾ ਤੇ ਤੂੰ ਕਿਸੇ ਵਧੀਆ ਜੌਬ 'ਤੇ ਲੱਗੇਗਾ, ਜਿਸ ਨਾਲ ਤੇਰੀ ਸਾਰੀ ਜ਼ਿੰਦਗੀ ਬਹੁਤ ਹੀ ਵਧੀਆ ਬਤੀਤ ਹੋਵੇਗੀ। ਪਰ ਜੇਕਰ ਅਸੀਂ ਉਸ ਬੱਚੇ ਦੇ ਉੱਤੇ ਕੋਈ ਵੀ ਆਪਣਾ ਮਾੜਾ ਪ੍ਰਭਾਵ ਪਾ ਦਿੰਦੇ ਹਾਂ ਤਾਂ ਉਸ ਉੱਤੇ ਬਹੁਤ ਮਾੜਾ ਪ੍ਰਭਾਵ ਅਸਰ ਕਰ ਜਾਵੇਗਾ, ਸਟ੍ਰੈਸ ਆ ਜਾਵੇਗਾ। ਜੇਕਰ ਅਸੀਂ ਆਪਣੇ ਬੱਚੇ ਨੂੰ ਪੜ੍ਹਾਈ ਦੀ ਮਹੱਤਤਾ ਦੱਸ ਕੇ, ਉਸ ਦੇ ਫਾਇਦੇ ਦੱਸ ਕੇ ਸਮਝਾਵਾਂਗੇ ਤਾਂ ਬੱਚੇ ਦੀ ਦਿਲਚਸਪੀ ਪੜ੍ਹਾਈ ਵਿੱਚ ਹੋਰ ਵੱਧ ਜਾਵੇਗੀ। ਫਿਰ ਤੁਹਾਡੇ ਬੱਚੇ ਦੀ ਤਰੱਕੀ ਨੂੰ ਕੋਈ ਵੀ ਨਹੀਂ ਰੋਕ ਸਕੇਗਾ। ਸੋ ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀ ਇਹ ਗੱਲਾਂ ਆਪਣੇ ਘਰ ਵਿੱਚ ਮਹਿਸੂਸ ਹੁੰਦੀਆਂ ਹਨ ਤਾਂ ਇਹਨਾਂ ਗੱਲਾਂ ਤੋਂ ਜਾਣੂ ਹੋ ਜਾਂਦੇ ਹੋ ਤਾਂ ਤੁਹਾਡਾ ਬੱਚਾ ਜ਼ਰੂਰ ਤਰੱਕੀ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।